ਸਤ ਸ੍ਰੀ ਅਕਾਲ ਭਾਈ ਗੁਰਪ੍ਰੀਤ ਭੱਤੇ ਅੱਜ ਸਾਡੇ ਵਾਸਤੇ ਬਹੁਤ ਭਾਗਾ ਵਾਲਾ ਦਿਨ ਹੈ ਕਿ ਜੋ ਜਥਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ 555 ਪ੍ਰਕਾਸ਼ ਪੁਰਬ ਨੂੰ ਮਨਾਉਂਦਿਆਂ ਹੋਏ ਆ ਪਾਕਿਸਤਾਨ ਦੇ ਪੁੱਤਰ ਕਰ ਦਿੱਤੇ ਜੋ ਇਥੋਂ ਵਾਗਾ ਬਾਰਡਰ ਰਹੀ ਪਾਰ ਹੋਇਆ ਤਾਂ ਸਾਡੇ ਵੱਲੋਂ ਅਨਰੋਲ ਸਿਆ ਸੰਸਥਾ ਦੇ ਵੱਲੋਂ ਪਾਲਕੀ ਸਾਂ ਦੀ ਸੇਵਾ ਕੀਤੀ ਗਈ ਹੈ ਜੋ ਸੇਵਾ ਨਿਭਾ ਕੇ ਅਸੀਂ ਵਾਪਸ ਆ ਰਹੇ ਹਾਂ ਗੁਰੂ ਬਾਰਾ ਜੀ ਕਿਰਪਾ ਕਰਨ ਕੋਟਾਨ ਕੋਟ ਧੰਨਵਾਦ ਹਰਨਾਲ ਪਾਸ਼ਾ ਮਹਾਰਾਜ ਜੀ ਦਾ ਜਿਨ੍ਹਾਂ ਨੇ ਸਿਰ ਤੇ ਹੱਥ ਰੱਖ ਕੇ ਜਿਹੜੀ ਇਹ ਸੇਵਾ ਲਈ ਹੈ ਤੇ ਮੈਂ ਸਮੁੱਚੀ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਗੁਰੂ ਸਾਹਿਬ ਇਸੇ ਤਰ੍ਹਾਂ ਸੇਵਾ ਕਰਉਂਦੇ ਰਹਿਣ ਸਾਰਿਆਂ ਦੀ ਕਿਰਪਾ ਕਰਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜਿੱਕੀ ਦਾ ਕਰ ਕਿਰਪਾ ਪ੍ਰਭ ਦੀ ਨੰਦਿਆਲਾ ਤੇਰੀ ਉਹ ਮਨ ਦਿਆਲ ਤੇਹੀ ਓਟ ਤੁਰਨ ਨਾ